ਪਰਸੋਂ ਰਾਤੀ ਅ, ਤਿੰਨ ਕੁ ਵਜੇ ਇੱਥੋਂ ਦੀ ਅ, ਦੋ ਮੁੰਡੇ ਆਏ। ਇੱਕ ਉੱਥੇ ਕਿਰਪਾਨ ਲੈ ਕੇ ਖੜਾ ਸੀਗਾ ਤੇ ਇੱਕ ਇੱਥੋਂ ਸ਼ਰੇਆਮ ਅ, ਇੱਥੋਂ ਪਰਨਾਲਾ ਲਾਹ ਕੇ ਲੈ ਗਿਆ। ਇੱਥੇ ਕਾਰ ਖੜੀ ਸੀ, ਉਹਦੇ ਉੱਤੇ ਚੜ੍ਹ ਕੇ ਤੇ ਆਰਾਮ ਨਾਲ ਬੰਦੇ ਰੋਜ਼ ਹੀ ਰਾਤ ਨੂੰ ਆਉਂਦੇ ਆ ਇੱਥੇ ਵਾਰਦਾਤ ਕਰਕੇ, ਕਦੀ ਕਾਰ ਤੇ ਕਦੀ ਬੈਟਰੀ ਕੱਢ ਕੇ ਲੈ ਜਾਂਦੇ ਆ, ਕਦੀ ਅ, ਕਿਸੇ ਦੇ ਸਾਡੇ ਕੋਠੇ ਤੇ ਵੀ ਤਿੰਨ ਚਾਰ ਬੰਦੇ ਆਏ ਇੱਧਰੋਂ ਦੀ, ਫਿਰ ਅਸੀਂ ਚੈੱਕ ਕੀਤੇ, ਫਿਰ ਉਹ ਭੱਜ ਗਏ। ਅ, ਪਰਨਾਲਾ ਲਾਹਣ ਆਇਆ ਸੀਗਾ ਤਿੰਨ ਕੁ ਵਜੇ ਤੇ ਅਸੀਂ ਉਹਨੂੰ ਕਾਬੂ ਕਰ ਲਿਆ। ਤਿੰਨ ਬੰਦੇ ਸੀਗੇ, ਦੋ ਭੱਜ ਗਏ ਤੇ ਇੱਕ ਰਹਿ ਗਿਆ। ਤੇ ਆਹ ਉਹ ਬੰਦੇ ਦੀ ਸ਼ਕਲ ਆ। ਤੁੱਲੀ ਵਾਲੀ ਗਲੀ ਜਿੱਥੇ ਨਿੱਤ ਹੀ ਵਾਰਦਾਤ ਹੁੰਦੀ ਹੈ, ਅੰਜਾਮ ਦਿੱਤਾ ਜਾਂਦਾ। ਆ ਜੀ ਚੋਰ ਜਿਹੜਾ ਕਿ ਨਿੱਤ ਹੀ ਇੱਥੇ ਚੋਰੀਆਂ ਕਰਕੇ ਤਲਵਾਰਾਂ ਲੈ ਕੇ ਮੁੰਡੇ ਲੱਗੇ ਫਿਰਦੇ ਆ। ਸ਼ਰੇਆਮ ਹੀ ਕਦੀ ਵੜ ਜਾਂਦੇ ਆ, ਕਦੀ ਅ, ਕਾਰਾਂ ਦਾ ਕੋਈ ਸਮਾਨ ਕੱਢ ਕੇ ਲੈ ਜਾਂਦੇ ਆ ਤੇ ਕਦੀ ਅ, ਪਰਨਾਲੇ ਤੱਕ ਲਾਹ ਕੇ ਲੈ ਜਾਂਦੇ ਆ, ਕਦੀ ਆ ਘਰ ਹੀ ਸਿੱਧਾ ਘਰੇ ਹੀ ਅੰਦਰ ਵੜ ਗਏ ਤੇ ਇਹਨਾਂ ਦੇ ਅ, ਸੂਟ ਹੀ ਚੱਕ ਕੇ ਲੈ ਗਏ, ਕਦੀ ਕਿਸੇ ਦਾ ਏਸੀ ਦਾ ਸਮਾਨ ਲੈ ਕੇ ਲੈ ਜਾਂਦੇ, ਕਦੀ ਬੈਟਰੀਆਂ। ਨਿੱਤ ਹੀ ਰੋਜ਼ ਤਲਵਾਰਾਂ ਲੈ ਕੇ ਲੱਗੇ ਫਿਰਦੇ ਆ। ਪ੍ਰਸ਼ਾਸਨ ਨਾ ਤਾਂ ਇੱਥੇ ਕੋਈ ਪੁਲਿਸ ਆਈ ਕਦੀ ਵੀ ਰਾਤੀ ਗੇੜਾ ਮਾਰਨ, ਨਾ ਕੋਈ ਲੈਣਾ ਦੇਣਾ ਨਹੀਂ। ਅ, ਸ਼ਰੇਆਮ ਹੀ ਜਦੋਂ ਇਹ ਤਾਂ ਸਾਨੂੰ ਆਪ ਹੀ ਹੁਣ ਹੱਥ 'ਚ ਕਾਨੂੰਨ ਲੈਣਾ ਪੈਣਾ, ਨਹੀਂ ਤਾਂ ਇਹ ਚੋਰੀਆਂ ਨਾ ਰੁਕੀਆਂ ਨਾ ਰੁਕਣ ਵਾਲੀਆਂ। ਕਿੱਥੋਂ ਜੇ?
ਭੱਟੀਆਂ ਵਾਲੀ ਬਸਤੀ ਹੋਈ।
ਭੱਟੀਆਂ ਵਾਲੀ ਬਸਤੀ ਤੋਂ ਦੋ ਮੁੰਡੇ
ਕਿੰਨੇ ਨੰਬਰ ਗਲੀ ਚੋਂ?
ਉਹ ਦੋ ਮੁੰਡੇ ਸੀ, ਉਹਨਾਂ ਨੇ ਪਾਈਪਾਂ ਲਾਹੀਆਂ।
ਕਿਹੜੀ ਕਿਹੜੀ ਗਲੀ ਚੋਂ?
ਕਿੱਧਰ?
ਆਹ ਭੱਟੀਆਂ ਵਾਲੀ ਬਸਤੀ ਕਿਹੜੀ ਗਲੀ ਚੋਂ?
ਪੰਜ ਨੰਬਰ ਗਲੀ 'ਚ।
ਤੇਰਾ ਨਾਂ ਕੀ ਹੈ?
ਹਾਂਜੀ।
ਤੇਰਾ ਨਾਂ?
ਸੌਰਵ ਜੀ।
ਉਹ ਦੋ ਮੁੰਡਿਆਂ ਦਾ?
ਉਨ- ਉਹਨਾਂ ਨਾਂ ਕੀ?
ਉਹਦਾ ਨਾਂ ਇੱਕ ਆਕਾਸ਼ ਹੈ ਜੀ।
ਤੇ ਦੂਜਾ?
ਇੱਕ ਦਾ ਨਾਂ ਸੌਰਵ।
ਤੇ ਪ- ਅ, ਮੋਟਰਸਾਈਕਲ ਕਿਹੜਾ ਸੀ?
ਮੋਟਰਸਾਈਕਲ ਸਪਲੈਂਡਰ, ਪਤਾ ਨੀ ਕਿਹੜਾ ਹੈ। ਸਪਲੈਂਡਰ ਲੱਗਦਾ।
ਨੰਬਰ?
ਨਹੀਂ, ਤੂੰ ਸਾਢੇ ਤਿੰਨ ਵਜੇ ਸ਼ਰਮ ਪਤਾ ਨੀ ਲੱਗਾ ਮੈਨੂੰ ਫੜਨਗੇ।
ਨੰਬਰ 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 ਕਿੰਨਾ ਮੋਟਰਸਾਈਕਲ ਦਾ?
ਨੰਬਰ ਨਹੀਂ ਪਤਾ ਜੀ, ਉਹਨਾਂ ਦਾ ਮੋਟਰਸਾਈਕਲ ਹੈ।
ਤੇ ਉਹਨਾਂ ਦਾ ਕੋਈ ਫੋਨ ਨੰਬਰ ਮੁੰਡਿਆਂ ਦਾ?
ਨਹੀਂ ਜੀ।
ਤੇਰੇ ਕੀ ਲੱਗਦੇ ਹੋ?
ਇਸ ਵੈਸੇ ਹੀ ਯਾਰ ਦੋਸਤ ਸੀ ਦੇ ਤੇ ਮੈਨੂੰ ਆਂਹਦੇ ਸੀ ਕੱਲ ਲਾਹੀਆਂ ਨੇ ਤੇ ਸਾਨੂੰ ਉਹਨਾਂ ਨੇ ਵੇਖਿਆ ਜੀ, ਤੁਸੀਂ ਤੂੰ ਚਲਾ ਜਾ। ਜੇ ਮੈਨੂੰ ਪਤਾ ਹੁੰਦਾ ਤੁਸੀਂ ਵੇਖਿਆ ਉਹਨਾਂ ਨੂੰ ਤੇ ਮੈਂ ਨਾ
ਆ ਬੜਾ ਮਹਾਨ ਕੰਮ ਕਰਨ ਆਇਆ ਨਾ ਜਿਹੜਾ।
ਮੈਨੂੰ ਆਂਹਦੇ ਤੂੰ ਲਾਹ ਕੇ ਦੇ ਦੇ।
ਅਸੀਂ ਤੁਲੀਆਂ ਵਾਲੀ ਗਲੀ 'ਚ ਖੜੇ ਆ। ਤੁਲੀਆਂ ਵਾਲੀ ਗਲੀ ਦੇ ਵਿੱਚ ਇਹ ਇਹ ਚੋਰ ਦਿਨੇ ਹੀ ਸਾਢੇ ਤਿੰਨ ਵਜੇ ਤੁਰੇ ਫਿਰਦੇ ਸੀਗੇ, ਅਸੀਂ ਫੜੇ ਆ। ਚੰਗਾ ਭਲਾ ਅਸੀਂ ਹੁਣ ਥਾਣੇ ਦੇਣ ਚੱਲੇ ਆ। ਵੈਸੇ ਅਸੀਂ ਫੋਨ ਕੀਤਾ ਥਾਣੇ।
ਨਹੀਂ, ਇਹ ਵੀਰੇ ਪਰਸੋਂ ਰਾਤੀ ਵੀ ਆਏ ਸੀ ਸੇਮ ਬੰਦੇ।
ਪਰਸੋਂ ਰਾਤ ਵੀ ਕਿਰਪਾਨਾਂ ਲੈ ਕੇ ਤੁਰੇ ਫਿਰੇ ਨੇ। ਇਹਨਾਂ ਨੇ ਕਈ ਪਾਈਪਾਂ, ਗੁਰਦੁਆਰਾ ਸਾਹਿਬ ਹੈ ਗਲੀ ਦੇ ਮੋੜ ਤੇ, ਗੁਰਦੁਆਰਾ ਸਾਹਿਬ ਦੀਆਂ ਪਾਈਪਾਂ ਲਾਹੀਆਂ ਨੇ ਤੇ ਇੱਕ ਇੱਕ ਦੋ ਐਕਟਿਵਾ ਵੀ ਚਕੀਚੀਆਂ ਜਿਹੜੀਆਂ ਹਾਂ, ਮੰਨਦੇ ਵੀ ਪਏ ਨੇ, ਐਕਟਿਵਾ ਵੀ ਚਕੀਚੀਆਂ ਨੇ।
ਆਪਾਂ ਇਹਨਾਂ ਨੂੰ ਹੀ ਪੁੱਛ ਲਈਏ। ਹਾਂਜੀ ਵੀਰੇ, ਪਰਸੋਂ ਆਏ ਰਾਤੀ ਤੁਸੀਂ ਦੋਨੋਂ ਜਣੇ?
ਮੈਂ ਨਹੀਂ ਜੀ ਆਇਆ, ਉਹ ਮੁੰਡੇ ਦੂਜੇ ਆਏ ਨੇ।
ਤਲਵਾਰਾਂ ਲੈ ਕੇ ਤੁਸੀਂ ਰੋਜ਼ ਰਾਤੀ ਆਉਂਦੇ ਹੋ ਤਾਂ ਇੱਥੇ ਵਾਰਦਾਤ ਕਰਕੇ ਚਲੇ ਜਾਂਦੇ ਹੋ। ਹੁਣ ਤੂੰ ਕੀ ਕਰਨ ਆਇਆ ਸੀ ਗਲੀ 'ਚ?
ਦੂਜੇ ਮੁੰਡੇ ਆਏ ਸੀ।
ਤੂੰ ਕੀ ਕਰਨ ਕੀ ਕਰਨ ਆਇਆ?
ਤੂੰ ਹੁਣ ਗਲੀ 'ਚ
ਉਹ ਆਂਹਦਾ ਮੈਂ ਪੈ ਪਤਾ ਤੁਸੀਂ ਕੱਲ
ਨਹੀਂ, ਪਾਈਪ ਤੂੰ ਲਾਉਂਦਾ ਪਿਆ ਸੀ?
ਪਾਈਪ ਤੂੰ ਹੀ ਲਾਂਦਾ ਪਿਆ ਸੀ ਨਾ?
ਹਾਂਜੀ।
ਠੀਕ ਹੈ, ਕਿਹੜੇ ਮੋਟਰਸਾਈਕਲ ਤੇ ਆਏ ਸੀ ਤੁਸੀਂ?
ਸਪਲੈਂਡਰ ਤੇ।
ਉਹ ਕਿੰਨੇ ਜਣੇ ਸੀ ਤੇਰੇ ਨਾਲ ਦੇ?
ਦੋ ਹੀ।
ਕਿੱਥੇ ਰਹਿੰਦੇ ਨੇ?
ਭੱਟੀਆਂ ਵਿੱਚ।
ਅੱਛਾ।
ਕੀ ਉਹਦਾ ਉਹਨਾਂ ਦਾ ਨਾਮ ਕੀ ਹੈ?
ਆਕਾਸ਼ ਤੇ ਸੌਰਵ।
ਤੇਰਾ ਨਾਮ?
ਮੇਰਾ ਨਾਮ ਸੌਰਵ।
ਸੌਰਵ ਨਾਮ ਹੈ ਤੇਰਾ। ਤੇ ਰੋਜ਼ ਰਾਤੀ ਤੁਸੀਂ ਤੁੱਲੀ ਵਾਲੀ ਗਲੀ 'ਚ ਦਿਨ ਦਿਹਾੜੀ ਵਾਰਦਾਤਾਂ ਕਰਕੇ ਚਲੇ ਜਾਂਦੇ ਤਲਵਾਰਾਂ ਲੈ ਕੇ, ਕਿ ਤੁਸੀਂ ਇਹ ਨਾ ਸੇਮ ਬੰਦੇ ਹੀ ਆਂਦੇ ਆ ਰੋਜ਼?
ਲੱਗੇ ਫਿਰਦੇ ਜੀ ਰਾਤ ਬਾਰਾਂ ਤੋਂ ਬਾਅਦ ਗਲੀ।